ਅੱਜ ਅਸੀਂ ਸਾਡੇ ਵਾਰਡ ਨੰਬਰ ਅੱਸੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਸਾਹਿਬਾਨ, ਮਾਤਾ ਸਾਹਿਬਾਨ, ਨੌਜਵਾਨ ਸਾਥੀ ਤੇ ਹਾਣਸਾਰ ਦੋਸਤ, ਅਸੀਂ ਲਗਭਗ ਪਿਛਲੇ ਪੈਂਤੀ ਚਾਲੀ ਸਾਲ ਤੋਂ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ ਵਿੱਚ ਹਰ ਸਾਲ ਜਾਂਦੇ ਹਾਂ। ਅੱਜ ਵੀ ਅਸੀਂ ਦੁਆਬਾ ਦੀਆਂ ਦੋ ਬੱਸਾਂ ਲੈ ਕੇ ਪੂਰੀ ਸੰਗਤ ਸਮੇਤ ਅੱਜ ਬਾਬਾ ਜੀ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ। ਅਸੀਂ ਸਾਰਿਆਂ ਤੋਂ ਪਹਿਲਾਂ ਅਸੀਂ ਬਾਬਾ ਪੀਰ ਨਿਗਾਹ ਜੀ ਮਹਾਰਾਜ ਉਹਨਾਂ ਦੇ ਦਵਾਰ ਦਰਬਾਰ ਦੇ ਵਿੱਚ ਨਤਮਸਤਕ ਹੋਵਾਂਗੇ। ਉਸ ਤੋਂ ਬਾਅਦ ਸ਼ਾਹ ਤਲਾਈਆਂ ਮਾਤਾ ਰਤਨੋ ਜੀ ਦੇ ਦਰਬਾਰ ਦੇ ਵਿੱਚ ਰਾਤ ਰਹਾਂਗੇ ਅਤੇ ਸਵੇਰੇ ਸਿੱਧ ਬਾਬਾ ਬਾਲਕ ਨਾਥ ਜੀ ਦੇ ਮੰਦਰ ਵਿੱਚ ਸਾਰੇ ਹੀ ਰਲ ਕੇ ਮੱਥਾ ਟੇਕਾਂਗੇ। ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਅੱਜ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ ਜਾਣ ਲਈ ਤਿਆਰ ਹੋਈਆਂ ਹਨ। ਮੈਂ ਸਾਰੀ ਹੀ ਸੰਗਤ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ ਵਿੱਚ ਤਿਆਰ ਹੋਏ ਨੇ। ਮੈਂ ਸਾਰੀ ਸੰਗਤ ਨੂੰ ਜੀ ਆਇਆਂ ਕਹਿੰਦਾ ਹਾਂ। ਜੈ ਸਿੱਧ ਬਾਬਾ ਬਾਲਕ ਨਾਥ ਜੀ ਜੈ।
ਕਦੋਂ ਸੰਗਤ ਦੇ ਵਾਪਸ ਆਉਣਾ ਜੀ?
ਅੱਜ ਅਸੀਂ ਜਾਵਾਂਗੇ ਤੇ ਕੱਲ੍ਹ ਸ਼ਾਮ ਨੂੰ ਵਾਪਸੀ ਆ ਜੀ।
ਇੱਕ ਵਾਰੀ ਫੇਰ ਦੱਸਿਆ ਜਾਵੇ, ਇੱਕ ਸੰਗਤ ਜਾਣਾ, ਕਦੋਂ ਵਾਪਸ ਆਉਣਾ, ਕਿੰਨਾ ਸੰਗਤ?
ਅੱਜ ਅਸੀਂ ਇੱਥੋਂ ਦਸ ਵਜੇ ਤੁਰਨਾ ਆ ਤੇ ਕੱਲ੍ਹ ਸ਼ਾਮ ਨੂੰ ਸਾਡੀ ਜਿਹੜੀ ਆ ਉਹ ਵਾਪਸੀ ਆ।
ਆਪਣਾ ਅਹੁਦਾ ਤੇ ਆਪਣਾ ਨਾਮ ਦੱਸਿਆ ਜਾਵੇ ਜੀ, ਆਪਣਾ ਮੋਬਾਈਲ ਨੰਬਰ।
ਮੇਰਾ ਨਾਮ ਦੇਸਰਾਜ ਜੱਸਲ, ਕੌਂਸਲਰ ਵਾਰਡ ਨੰਬਰ ਅੱਸੀ ਅਤੇ ਮੋਬਾਈਲ ਨੰਬਰ ਤ੍ਰਿਆਨਵੇਂ ਇੱਕ ਸੌ ਇਕਾਹਠ ਜ਼ੀਰੋ ਉਣਾਨਵੇਂ ਤਿਰਾਸੀ।
ਜੋ ਸੰਗਤ ਜਾ ਰਿਹਾ ਮਕਸੂਦਾਂ ਨੂੰ, ਜਿਹੇ ਜੱਸਲ ਜੀ ਨੇ ਕੌਂਸਲਰਾਂ ਨੇ ਦੱਸਿਆ ਗਿਆ ਹੈ, ਜਾਣਕਾਰੀ ਦਿੱਤੀ ਗਈ ਹੈ। ਇਹ ਬੱਸ ਜੋ ਹੈ ਮਕਸੂਦਾਂ ਤੋਂ ਆਰੰਭ ਹੋ ਕੇ ਸੰਗਤ ਬਾਬਾ ਬਾਲਕ ਨਾਥ ਦੇ ਜਾ ਰਹੇ ਹਨ। ਤੇ ਸੰਗਤਾਂ ਅੰਦਰ ਜਾਂ ਅੰਦਰ ਸੰਗਤਾਂ ਦਰਸ਼ਨ ਕਰਾਈਏ। ਜੋ ਸੰਗਤਾਂ ਇੱਥੋਂ ਬਾਬਾ ਸੰਗ ਬਾਬਾ ਬਾਲਕ ਨਾਥ ਦੇ ਜਾ ਰਹੀਆਂ ਹਨ। ਕੌਂਸਲਰ ਜੱਸਲ ਜਿਹੜਾ ਜੱਸਲ ਨੇ ਜਾਣਕਾਰੀ ਦਿੱਤੀ ਗਈ, ਆਓ ਅੰਦਰ ਜਾਣਕਾਰੀ ਲਈਏ। ਉਹ ਬਾਅਦ ਦੇ ਵਿੱਚ ਜੋ ਪੈਦਲ ਯਾਤਰਾ ਜਾ ਰਹੇ ਹਨ, ਸੰਗਤ ਨੂੰ ਜਾ ਰਹੇ ਹਨ, ਹਾਂ, ਜਾਣਕਾਰੀ ਲਈਏ। ਭਾਜੀ, ਕਿੱਥੇ ਜਾ ਰਹੇ ਜੀ ਤੁਸੀਂ?
ਅਸੀਂ ਜਾ ਰਹੇ
ਬਾਬਾ ਬਾਲਕ ਨਾਥ ਜਾ ਰਹੇ ਹਾਂ।
ਬਾਬਾ ਬਾਲਕ ਨਾਥ ਤੇ ਜਾ ਰਹੇ ਦਰਸ਼ਨ ਕਰਨ।
ਆਹੋ, ਅੰਦਰ ਬਾਅਦ ਦੇ ਵਿੱਚ।
ਬੋਲ ਰਤਨਾ ਜੋਗੀ ਕਿਹੜੇ ਵੇਲੇ ਆਉਂਦੇ ਨੇ? ਬੋਲ ਰਤਨਾ ਜੋਗੀ ਕਿਹੜੇ ਵੇਲੇ ਆਉਂਦੇ ਨੇ? ਕਿਹੜੇ ਵੇਲੇ ਆਉਂਦੇ ਜੋਗੀ, ਕਿਹੜੇ ਵੇਲੇ ਆਉਂਦੇ ਨੇ? ਕਿਹੜੇ ਵੇਲੇ ਆਉਂਦੇ ਜੋਗੀ, ਕਿਹੜੇ ਵੇਲੇ ਆਉਂਦੇ ਨੇ? ਬੋਲ ਰਤਨਾ ਜੋਗੀ, ਕਿਹੜੇ ਵੇਲੇ ਆਉਂਦੇ ਨੇ? ਬੋਲ ਰਤਨਾ ਜੋਗੀ, ਕਿਹੜੇ ਵੇਲੇ ਆਉਂਦੇ ਨੇ? ਬੋਲ ਰਤਨਾ ਜੋਗੀ, ਕਿਹੜੇ ਵੇਲੇ ਆਉਂਦੇ ਨੇ?
ਆਹ ਦੂਜੀ ਬੱਸ ਦਾ ਜਾਣਕਾਰੀ ਲਈ। ਸੰਗਤਾਂ ਜਾਂਦੀਆਂ ਹੋਈਆਂ। ਸੰਗਤ ਜਾ ਰਹੀਆਂ ਯਾਤਰਾ। ਸਾਡੇ ਨਾਲ ਰਾਜਕੁਮਾਰ ਜੀ ਜੋ ਜੋ ਸ਼ੋਭਾ ਯਾਤਰਾ ਜਾ ਰਹੇ ਹਨ, ਜੋ ਉਹ ਜਾਣਕਾਰੀ ਦਿੰਦੇ ਹੋਏ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਸ਼੍ਰੀਮਾਨ ਦੇਸਰਾਜ ਜੱਸਲ ਜੀ, ਮੋਹਨ ਲਾਲ ਜੱਸਲ ਜੀ ਸ- ਤਥਾ ਸਮੂਹ ਜੱਸਲ ਪਰਿਵਾਰ ਵੱਲੋਂ ਅੱਜ ਜਿਹੜੀ ਯਾਤਰਾ ਹੈ ਉਹ ਜਾ ਰਹੀ ਹੈ ਮਕਸੂਦਾਂ ਚੌਂਕ ਤੋਂ। ਪਹਿਲਾਂ ਇਹ ਯਾਤਰਾ ਜਿਹੜੀ ਹੈ ਪੀਰ ਨਿਗਾਹੇ ਜਾਣੀ ਹੈ, ਫਿਰ ਸ਼ਾਹ ਤਲਾਈਆਂ, ਫਿਰ ਬਾਬਾ ਬਾਲਕ ਨਾਥ ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਵਾਪਸੀ ਹੈ। ਅੱਜ ਦੇ ਦਿਨ 'ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰ ਕਰਨ, ਬਾਬਾ ਬਾਲਕ ਨਾਥ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ 'ਤੇ ਮਿਹਰ ਭਰਿਆ ਸਿਰ 'ਤੇ ਰੱਖਣ, ਸਾਰੀ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ, ਜੱਸਲ ਪਰਿਵਾਰ 'ਤੇ ਕਿਰਪਾ ਰੱਖਣ, ਇਸੇ ਤਰ੍ਹਾਂ ਸੰਗਤ ਨੂੰ ਲਿਜਾਂਦੇ ਰਹਿਣ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਜੋ ਚੈਨਲ ਹੈ ਇਹ ਚੱਲਦਾ, ਦੇਵੀ ਦੇ ਸੰਗਤਾਂ ਜਾਂਦੀ ਹੈ। ਜੇ ਕਿਸੇ ਨੂੰ ਦੇਖਣਾ ਨਹੀਂ ਆਉਂਦਾ, ਚੈਲੰਜ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਇਹਨੂੰ ਚੈਲੰਜ ਕਰਦੇ ਹੋਏ, ਜੇ ਮੀਡੀਆ ਨਾਲ ਮਜ਼ਾਕ ਕਰਦੇ ਹੋਏ।
ਉਹਨਾਂ ਲਿਆ ਕਮਲਜੀਤ ਉਹਨਾਂ ਨੂੰ ਸੱਦ ਕੇ।
ਇੱਧਰ ਕਿਹੜਾ ਜਗ੍ਹਾ ਹੈਗੀ ਆ? ਇੱਧਰ ਵੀ ਫੁੱਲ ਹੋ ਗਈ ਆ।
ਫੁੱਲ ਹੋ ਗਈ, ਕੋਈ ਨਹੀਂ।
ਹੈਲੋ ਹੈਲੋ, ਕੀ ਬੋਲਾਂ ਜੀ, ਦੱਸੋ। ਜਾ ਰਹੀ ਆ ਜੀ ਬਾਬਾ ਜੀ ਦੇ ਦਰਸ਼ਨਾਂ ਵਾਸਤੇ। ਬਾਬਾ ਦੇਸ ਰਾਜ ਜੱਸਲ ਜੀ ਲੈ ਕੇ ਜਾ ਰਹੇ ਨੇ ਸੰਗਤ ਨੂੰ। ਬਾਬਾ ਜੀ, ਸਭ ਸੰਗਤ ਫ੍ਰੀ ਜਾ ਰਹੀ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਭ ਰੋਟੀ ਪਾਣੀ ਸਭ ਉਹਨਾਂ ਦਾ ਜੀ, ਸੰਗਤ ਦਾ ਉਹਨਾਂ ਦਾ।
ਕਿੰਨਾ ਸੰਗ ਚੱਲਿਆ ਜੀ?
ਸੰਗ ਹੈਗਾ ਜੀ ਸੌ ਤੋਂ ਉੱਪਰ ਹੀ ਹੈ, ਇੱਕ ਸੌ ਵੀਹ ਪੱਚੀ ਆ। ਦੋ ਬੱਸਾਂ ਆ ਜੀ। ਲੋ
ਆਪ ਸੰਗ ਲੈ ਕੇ ਜਾ ਰਹੇ, ਆਪਣਾ ਨਾਮ ਦੱਸਿਓ ਜੀ।
ਨਾ ਸਵਰਨਦਾਸ ਜੀ, ਬਾਬਾ ਸਵਰਨਦਾਸ, ਰਵਿਦਾਸ ਨਗਰ ਵਾਲੇ।
ਐਸਾ ਨਾਮ ਪਾਇਆ ਗੁਰਾਂ ਨੇ ਸਤਸੰਗ ਦੇ ਵਿੱਚ ਬੈਠ ਕੇ, ਨਾਮ ਦਾ ਗਹਿਣਾ ਪਾਇਆ ਗੁਰਾਂ ਨੇ ਸਤਸੰਗ ਦੇ ਵਿੱਚ ਬੈਠ ਕੇ। ਸੋਨਾ ਨਾ ਚਾਂਦੀ ਨਾ।
ਚਾਚਾ, ਉਧਰ ਅੱਗੇ ਬਹਿ ਜਾ, ਅੱਗੇ ਹੈਗੀ ਸੀਟ ਲੱਗੀ।
ਸਾਰੇ ਸਾਰੇ ਜਾਗੇ ਮੈਂ ਨਾ ਜਾਗੀ, ਸਤਿਗੁਰ ਆਪਣਾ ਆਪਣਾ ਜਤਾਂਦੇ, ਸਾਰੇ ਕਾਰਜ ਆਪ ਕਰ ਜਾਂਦੇ। ਸਤਿਗੁਰ ਆਪਣਾ ਆਪਣਾ ਜਤਾਂਦੇ, ਸਾਰੇ ਕਾਰਜ ਆਪ ਕਰ ਜਾਂਦੇ। ਆਂਦੇ ਨੰਗੇ ਪੈਰੀ ਚੱਲ ਜਾਂਦੇ, ਝੋਲੀਆਂ ਭਰ ਮੈਂ ਉਹ ਪਾਂਗੀ। ਸਾਥੀ ਸਾਰੇ ਜਗੇ ਮੈਂ ਨਾ ਜਾਗੀ, ਜੋਗੀ ਸਾਰੇ ਜਾਗੇ ਮੈਂ ਨਾ ਜਾਗੀ। ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ ਜੀ, ਮੈਂ ਸਦਕੇ ਜਾਵਾਂ ਉਸ ਵੇਲੇ, ਨੀ ਮੈਂ ਸਦਕੇ ਜਾਵਾਂ ਉਸ ਵੇਲੇ। ਨੀ ਮੈਂ ਖੁਸ਼ੀਆਂ ਤੇ ਖੁਸ਼ੀਆਂ ਮਨਾਵਾਂ, ਪਿਆਰੇ ਸਤਿਗੁਰਾਂ
ਜੋ ਬੋਲੇ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ।
ਨੀ ਮੈਂ ਖੁਸ਼ੀਆਂ ਤੇ ਦਾਸ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਜੈਕਾਰਾ ਪੀਰ ਨਿਗਾਹੇ ਵਾਲੇ ਦਾ, ਜੈਕਾਰਾ ਲੱਖ ਦਾਤਾ ਪੀਰ ਜੀ ਦਾ, ਜੈਕਾਰਾ ਲਾਲਾਂ ਵਾਲੇ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ
ਜੈਕਾਰਾ ਗਿਆਰਵੀਂ ਵਾਲੀ ਸੱਚੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਖਵਾਜੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਭੈਰੋ ਛੜੀਏ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਭਰਿਆ ਪੂਰ ਬੰਨੇ ਲਾਉਣ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ
ਸੰਗ ਜਾ ਰਿਹਾ ਮਕਸੂਦਾਂ ਤੋਂ।
ਕਿੰਨੀ ਯਾਤਰਾ ਬਈ? ਇਹ ਯਾਤਰਾ ਤਾਂ ਬਾਬੇ ਦੀ ਜਿਹੜੀ ਹੈਗੀ ਆ ਅਣਗਿਣਤੀ ਹੈ, ਤੇ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਆ ਉਹ ਬਾਬਾ ਜੀ ਦੇ ਪੀਰ ਨਿਗਾਹਾ, ਸ਼ਾਹ ਤਲਾਈ ਤੇ ਗੁਫਾ ਤੇ ਉੱਪਰ ਮੱਥਾ ਟੇਕ ਕੇ ਬਾਬਾ ਜੀ ਦੇ ਦਰਬਾਰ 'ਤੇ ਸਾਰੀ ਸੰਗਤ ਨੂੰ ਦਰਸ਼ਨ ਕਰਾਉਣ ਜਾਈਦਾ ਜੀ। ਅਤੇ ਇਹਦੇ ਵਿੱਚ ਇੱਦਾਂ ਹੈ ਬਈ ਕੌਂਸਲਰ ਦੇਸਰਾਜ ਜੱਸਲ, ਰਾਮਪਾਲ ਜੱਸਲ, ਮੋਹਨ ਲਾਲ ਜੱਸਲ, ਇਹ ਜੱਸਲ ਪਰਿਵਾਰ ਵੱਲੋਂ ਸਾਰੇ ਸੰਗਤ ਦੀ ਸੇਵਾ ਕੀਤੀ ਜਾਂਦੀ ਆ। ਅਤੇ ਇਹ ਜਿਹੜਾ ਸੰਘ ਆ, ਇਹ ਕੋਈ ਇੱਦਾਂ ਨਹੀਂ ਵੀ ਕੋਈ ਸਾਡੇ ਨਾਲ ਕੋਈ ਮਹਾਂਪੁਰਸ਼ ਜਾਂ ਚੇਲਾ ਟਾਈਪ ਜਾਂ ਉਹ ਉਹਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਇਹ ਸਾਰਾ ਅਸੀਂ ਆਪਣਾ ਸੰਗਤ ਨੂੰ ਜੇ ਜਿਹੜਾ ਬੰਦਾ ਗਰੀਬ ਬੰਦਾ ਨਹੀਂ ਕਿਰਾਇਆ ਭਰ ਸਕਦਾ, ਉਹਦੇ ਵਾਸਤੇ ਸਹਾਇਤਾ ਬਈ ਦਰਸ਼ਨ ਜਿੰਨੇ ਕਰਨੇ ਆ ਆ ਜਾਓ, ਅਤੇ ਅਸੀਂ ਉਹ ਸੰਗ ਲੈ ਕੇ ਜਾਈਦਾ। ਬਾਬੇ ਦੀ ਕਿਰਪਾ ਦੇ ਨਾਲ ਸਾਰਾ ਇਹ ਜਿਹੜਾ ਕਾਰੋਬਾਰ ਚੱਲਦਾ ਹੈ, ਅਤੇ ਜਿੱਦਾਂ ਬਾਬਾ ਦੇਈ ਜਾਂਦਾ ਉੱਦਾਂ ਅਸੀਂ ਲਈ ਜਾਂਦੇ ਹਾਂ।
ਹਾਂਜੀ, ਆਪਣਾ ਨਾਂ ਤੇ ਆਪਣੇ ਦਫ਼ਤਰ ਦਾ ਨਾਂ ਦੱਸਿਆ ਜਾਵੇ ਜੀ।
ਇਹ ਮੇਰਾ ਨਾਂ ਰਾਮਪਾਲ ਜੱਸਲ, ਟੈਂਟ ਹਾਊਸ, ਮਕਸੂਦਾਂ ਚੌਂਕ, ਜਲੰਧਰ। ਹਾਂਜੀ, ਇੱਥੋਂ ਅਸੀਂ ਚੱਲਦੇ ਹਾਂ ਜੀ, ਪੀਰ ਨਿਗਾਹਾ ਜਾ ਕੇ ਅਤੇ ਦਰਸ਼ਨ ਕਰਨੇ ਆ। ਉਦੋਂ ਬਾਅਦ ਅਸੀਂ ਫਿਰ ਸ਼ਾਹ ਤਲਾਈ ਜਾ ਕੇ ਸਟੇਅ ਕਰਨਾ, ਰਾਤ ਉੱਥੇ ਰਹਿਣਾ, ਸਵੇਰ ਨੂੰ ਗੁਫਾ ਦੀ ਯਾਤਰਾ ਕਰਕੇ ਮੱਥਾ ਟੇਕ ਕੇ ਅਤੇ ਸੰਗਤ ਲੰਗਰ ਵਗੈਰਾ ਜੋ ਜੋ ਵੀ ਹੈਗਾ ਉਹ ਸਾਰਾ ਬੜੇ ਵਧੀਆ ਤਰੀਕੇ ਦੇ ਨਾਲ ਸੰਗਤ ਦੀ ਸੇਵਾ। ਰਸਤੇ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ, ਠੰਡਾ ਪਾਣੀ, ਸਰਬਤ, ਫਰੂਟ, ਕਿਸੇ ਚੀਜ਼ ਦੀ ਵੀ ਬਾਬਾ ਜੀ ਕਮੀ ਨਹੀਂ ਆਉਣ ਦਿੰਦੇ। ਅਤੇ ਅਸੀਂ ਬਾਬਾ ਜੀ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ, ਅਤੇ ਸਾਡੇ ਸਰਦਾਰ ਜੀ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਆਪਣੇ ਕੌਂਸਲਰ ਸਾਹਿਬ ਜਿਹੜੇ ਕਿ ਅ, ਬਹੁਤ ਹੀ ਵੱਡੀ ਸੇਵਾ ਖੱਟ ਰਹੇ ਆ, ਕਾਫੀ ਲੰਮੇ ਸਮੇਂ ਤੋਂ ਸੇਵਾ ਖੱਟ ਰਹੇ ਆ। ਇਹ ਅੱਜ ਬਾਬਾ ਬਾਲਕ ਨਾਥ ਦੀ ਯਾਤਰਾ ਤੇ ਤਿੰਨ ਬੱਸਾਂ ਜਾ ਰਹੀਆਂ, ਜੋ ਕਿ ਇਹਨਾਂ ਵਾਸਤੇ ਅਸੀਂ ਸਾਰੇ ਸੰਗਤ ਦਾ ਅ, ਧੰਨਵਾਦ ਕਰਦੀ ਆ, ਕਿਉਂਕਿ ਗਰੀਬ ਲੋਕ ਜਿਹੜੇ ਯਾਤਰਾ ਤੇ ਨਹੀਂ ਜਾ ਸਕਦੇ, ਕਦੇ ਉਹਨਾਂ ਕੋਲ ਪੈਸਾ ਨਹੀਂ ਜਿਸ ਕੋਲ ਹੈਗਾ, ਉਹ ਯਾਤਰਾ ਤੇ ਕੌਂਸਲਰ ਸਾਡੇ ਸਾਹਿਬ ਜਿਹੜੇ ਐਮ ਸੀ ਸਾਹਿਬ ਸਾਡੇ ਇੱਥੇ ਦੇ ਬੜੇ ਲੰਮੇ ਸਮੇਂ ਤੋਂ ਐਮ ਸੀ ਸਾਹਿਬ ਦੀ ਵੀ ਸੇਵਾ ਕਰ ਰਹੇ ਆ, ਜਨਤਾ ਦੀ ਸੇਵਾ ਕਰ ਰਹੇ ਆ ਮੁਹੱਲੇ ਦੇ ਵਿੱਚ, ਤੇ ਹੁਣ ਇਹ ਬਾਹਰਲੀ ਜਨਤਾ ਦੀ ਵੀ ਸੇਵਾ ਕਰ ਰਹੇ ਆ ਸੰਗਤ ਦੀ। ਔਰ ਇਹ ਸੰਗਤ ਜਿਹੜੀ ਇੱਦਾਂ ਕਿ ਜਿਨ੍ਹਾਂ ਦੇ ਕੋਲ ਅ, ਗਰੀਬ ਬੰਦੇ ਕੋਲ ਪੈਸਾ ਨਹੀਂ ਹੈਗਾ ਜਾਂ ਕਿਸੇ ਕੋਲ ਘਰ ਦੀ ਪ੍ਰੋਬਲਮ ਆ, ਉਹ ਸਾਰੀ ਸੰਗਤ ਦੀ ਇਹ ਜ਼ਿੰਮੇਵਾਰੀ ਚੱਕਦੇ ਪਏ ਆ ਸਾਡੇ ਸਾਹਿਬ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਦੇਣ ਆ ਕਿ ਜਿਹੜੀਆਂ ਕਿ ਤਿੰਨ ਬੱਸਾਂ ਇਹ ਜਲੰਧਰ ਸ਼ਹਿਰ ਦੇ ਵਿੱਚੋਂ ਜਾ ਰਹੀਆਂ। ਇਹ ਜਲੰਧਰ ਸ਼ਹਿਰ ਦੇ ਵਿੱਚੋਂ ਕੋਈ ਹੁਣ ਦੀ ਸੇਵਾ ਨਹੀਂ ਕਰ ਰਹੇ ਜੀ, ਇਹ ਕ- ਮਤਲਬ ਕਿ ਘੱਟੋ ਘੱਟ ਵੀਹ ਸਾਲ ਹੋ ਗਏ ਇਹਨਾਂ ਨੂੰ ਬਾਬਾ ਬਾਲਕ ਨਾਥ ਦੇ ਅ, ਯਾਤਰਾ ਕਰਦੇ, ਸੰਗਤ ਦੀ ਯਾਤਰਾ ਕਰਾਉਂਦਿਆਂ ਨੂੰ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕੌਂਸਲਰ ਸਾਹਿਬ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਜਿਹੜੀ ਕਿ ਇਹ ਸੰਗਤ ਦੀ ਤੁਸੀਂ ਸੇਵਾ ਖੱਟ ਰਹੇ ਆ ਤੇ ਜਿਹੜੇ ਕਿ ਜਿਹੜੇ ਗਰੀਬ ਜਨਤਾ ਦੀ ਜਿਹੜੀ ਕਿ ਸੇਵਾ ਕਰ ਰਹੇ ਆ। ਬਹੁਤ ਧੰਨਵਾਦ ਕਰਦੀ ਸਾਰੀ ਸੰਗਤ ਤੁਹਾਡਾ। ਔਰ ਸਾਡੇ ਮੋਹਨ ਸਿੰਘ ਜੀ ਲਿੱਦੜ ਜੀ ਇਹਨਾਂ ਦੇ ਸਹਿਯੋਗ ਦੇ ਰਹੇ ਪੂਰਾ, ਔਰ ਸਾਡੇ ਸਾਰੇ ਮੁਹੱਲੇ ਵਾਲੇ ਜਲੰਧਰ ਸ਼ਹਿਰ ਵਾਸੀ ਇਹਨਾਂ ਦੇ ਨਾਲ ਆ। ਜਿਸ ਤਰ੍ਹਾਂ ਵੀ ਇਹ ਕਹਿੰਦੇ ਸਾਨੂੰ, ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਚੱਲਦੇ ਆ ਜੀ। ਸਾਡੇ ਬਾਬਾ ਇੰਦਰਜੀਤ ਸਿੰਘ ਜੀ ਬਹੁਤ ਇਹਨਾਂ ਦੇ ਨਾਲ ਚੱਲਦੇ, ਮੁਹੱਲੇ ਵਾਲੇ ਜਿੰਨੇ ਵੀ ਮੁਹੱਲੇ ਦੇ ਵਰਕਰ ਆ ਜੀ ਸਾਡੇ, ਅ, ਜਿੰਨੇ ਆ ਸੇ- ਅੱਜ ਸੰਗਤ ਦੇ ਜਾ ਰਹੇ ਆ, ਸਾਰੇ ਇਹਨਾਂ ਦਾ ਬਹੁਤ ਮਾਣ ਕਰਦੇ ਆ ਤੇ ਇਹਨਾਂ ਦਾ ਧੰਨਵਾਦ ਕਰਦੇ ਆ। ਤੇ ਅਸੀਂ ਇਹਨਾਂ ਦਾ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੀ ਸਾਡੀ ਅੱਜ ਇਹਨਾਂ ਨੇ ਚੈਨਲ ਤੇ ਖਬਰ ਲਾ ਕੇ ਕਿ ਜਿਹੜਾ ਕਿ ਇਹ ਸਾਨੂੰ ਦਿਖਾਉਣਾ ਚਾਹੁੰਦੇ ਆ ਕਿ ਯਾਤਰਾ ਤੇ ਜਾ ਰਹੀਆਂ ਬੱਸਾਂ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਚੰਗਾ ਜੀ, ਠੀਕ ਆ ਜੀ, ਅ, ਬਹੁਤ ਧੰਨਵਾਦ ਤੁਹਾਡਾ ਜੀ, ਜਿਹੜਾ ਕਿ ਤੁਸੀਂ ਬਾਬਾ ਬਾਲਕ ਨਾਥ ਤੇ ਪੀਰ ਨਗਾਏ ਤੇ ਅ, ਰਤਨੋ ਮਾਤਾ ਦੇ ਇਹ ਸੰਗਤ ਨੂੰ ਲੈ ਕੇ ਜਾ ਰਹੇ ਜੀ। ਇਹਨਾਂ ਦੀ ਯਾਤਰਾ ਜਿਹੜੀ ਬਾਬਾ ਜੀ ਸਫਲ ਕਰੇ ਔਰ ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ, ਬਾਬਾ ਜੀ ਹੋਰ ਅ, ਅੱਗੇ ਵਧਾਉਣ, ਇਸੇ ਤਰੀਕੇ ਦੇ ਨਾਲ ਜਾਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਕਸੂਦਾਂ ਸ਼ੋਭਾ ਯਾਤਰਾ ਦੇਹਾ ਜੱਸਲ ਜੀ ਜੋ ਸੇਵਾ ਕਰਦੇ ਨੇ, ਕੌਂਸਲਰ ਵਾਰਡ ਨੰਬਰ ਅੱਸੀ ਦੇ, ਹਰ ਸਾਲ ਦੀ ਤਰ੍ਹਾਂ ਲੋਕ ਸੇਵਾ ਲੋਕ ਹਿੱਤ ਕਰਦੇ ਆ ਰਹੇ ਹਨ। ਅੱਜ ਉਹਨਾਂ ਨੇ ਯਾਤਰਾ ਬਾਬਾ ਬਾਲਕ ਨਾਥ ਜੀ ਅਤੇ ਹੋਰ ਪੀਰ ਨਿਗਾਹੇ ਸਥਾਨਾਂ, ਧਾਰਮਿਕ ਸਥਾਨਾਂ 'ਤੇ ਲੈ ਕੇ ਜਾ ਰਹੇ ਹਨ। ਤੁਸੀਂ ਦੇ YouTube channel ਰਾਹੀਂ ਦੇਖ ਵੀ ਸੰਗਤਾਂ ਦੇਖ ਰਹੀਆਂ, ਲਾਈਵ ਪ੍ਰੋਗਰਾਮ ਦੇਖ ਰਹੀਆਂ ਤੁਸੀਂ। ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੱਸਲ ਪਰਿਵਾਰ ਵੱਲੋਂ, ਕੌਂਸਲਰ ਵੱਲੋਂ ਆਈਆਂ ਸੰਗਤਾਂ ਜੀ ਆਖਦੇ ਹਨ। ਉਹ ਜੱਸਲ ਸਾਹਿਬ ਅੰਦਰ ਜੋ ਸੇਵਾ ਕਰਦੇ ਹਨ, ਉਹਨਾਂ ਦੇ ਦਫ਼ਤਰ ਅੰਦਰ ਮੌਜੂਦ ਹਨ।
ਪ੍ਰਸ਼ਾਦ ਤਾਂ ਨਹੀਂ ਬਣਾਇਆ ਉਹਨਾਂ ਨੇ?
ਸੰਗ ਜੋ ਮਕਸੂਦਾ ਤੋਂ ਆਰੰਭ ਹੋ ਕੇ ਬਾਬਾ ਬਾਲਕ ਨਾਥ ਦੇ ਵੱਖ ਵੱਖ ਜਾ ਰਿਹਾ ਹੈ। ਇੱਥੇ ਜੋ ਬੱਸਾਂ ਦੇ ਵਿੱਚ ਬੈਠੇ ਤਾਂ ਜਾਂਦੇ ਹੋਏ ਜਾਂਦੇ ਹੋਏ ਸੰਗਤ ਬੱਸਾਂ ਦੇ ਵਿੱਚ ਸਵਾਰ ਬੈਠੀ ਹੈ। ਤਿੰਨ ਬੱਸਾਂ ਦਾ ਯਾਤਰਾ ਡੇਰਾ ਜੱਸਲ ਕੌਂਸਲਰ ਸੰਗਤ ਦੀ ਸੇਵਾ ਕਰ ਰਹੇ ਹੋਏ। ਯਾਤਰਾ ਜਾਂਦੀਆਂ ਸਵਾਰੀਆਂ।
ਪੇਟੀਆਂ ਹੈਗੀਆਂ ਪਾਣੀ ਦੀਆਂ ਇੱਥੇ ਚਾਚਾ, ਪੇਟੀਆਂ ਹੈਗੀਆਂ ਪਾਣੀ ਦੀਆਂ।
ਮਕਸੂਦਾ ਤੋਂ ਬਾਬਾ ਬਾਲਕ ਨਾਥ ਦੀ ਯਾਤਰਾ ਜੋ ਕੌਂਸਲ ਦੇਹਰਾ ਜੱਸਲ ਜੀ ਗਰੀਬ ਜਨਤਾ ਦੇ ਹਿੱਤਾਂ ਨੂੰ ਦਰਸ਼ਨ ਕਰਾਉਣ ਜਾਂਦੇ ਹੋ। ਅੱਜ ਤਿੰਨ ਬੱਸਾਂ ਇਸ ਚੌਂਕ ਤੋਂ ਰਵਾਨਾ ਹੁੰਦੀਆਂ ਹੋਈਆਂ ਦੇ ਰਹੇ ਨੇ। ਮਕਸੂਦਾਂ ਤੋਂ ਆਰੰਭ ਹੋਈ ਬਾਬਾ ਬਾਲਕ ਨਾਥ ਯਾਤਰਾ। ਦੇਹਰਾ ਜੱਸਲ ਜੋ ਕੌਂਸਲਰ ਮਕਸੂਦਾਂ ਦੇ ਸਾਬਕਾ, ਉਹਨਾਂ ਨੇ ਰਵਾਨਗੀ ਦਿੱਤੀ ਗਈ।